ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਦੀਆਂ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਤੋਂ ਵੇਖਣ ਚ ਆਈਆਂ, ਮੇਰੇ ਕੋਲ WhatsApp ਤੇ ਵੀਡੀਓਜ਼, ਫੋਟੋਆਂ ਆਈਆਂ, ਜਿਸ ਨੂੰ ਦੇਖ ਕੇ ਮੈਂ ਇੱਕ ਗੱਲ ਸਿੱਧੇ ਤੌਰ ਤੇ ਕਹਿ ਸਕਦਾ ਕਿ ਇੱਕ ਵਾਰੀ ਫਿਰ ਅੱਜ ਇਤਿਹਾਸ ਦੁਹਰਾਇਆ ਗਿਆ ਹੈ। ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਸਰਕਾਰਾਂ ਨੇ ਫੌਜ ਲਾ ਕੇ ਆਪਣੀ ਟੈਂਕਾਂ ਤੋਪਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਸੀਗਾ, ਪਰ ਅੱਜ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਸੰਨ ਦੋ ਹਜ਼ਾਰ ਪੱਚੀ ਦੇ ਅੰਦਰ ਜਿਹੜੀ ਅੱਜ ਦੀ ਤਰੀਕ ਹੈ, ਅਠਾਈ ਮਾਰਚ ਦੀ ਜਿਹੜੀ ਤਰੀਕ ਹੈ, ਇਹ ਵੀ ਇੱਕ ਇਤਿਹਾਸ ਦੇ ਵਿੱਚ ਦਰਜ ਹੋਈ ਹੈ। ਜਿਵੇਂ ਉੱਨੀ ਸੌ ਚੁਰਾਸੀ ਦੀ ਦਰਜ ਹੈ, ਅੱਜ ਦੋ ਹਜ਼ਾਰ ਪੱਚੀ ਦੀ ਅਠਾਈ ਮਾਰਚ ਵੀ ਇਤਿਹਾਸ ਦੇ ਵਿੱਚ ਕਾਲੇ ਅਕਸ਼ਰਾਂ ਵਿੱਚ ਦਰਜ ਹੋਈ ਹੈ ਕਿ ਜਿਹੜੇ ਹੈ ਭਾਜਪਾਈ ਕਹਿ ਲਓ ਜਾਂ ਭਾਜਪਾ ਵੱਲੋਂ ਸਪਾਂਸਰ ਜਿਹੜੇ ਸਿੱਖ ਨੇ, ਜਿਹੜੇ ਨਾਗਪੁਰ ਦੇ ਇਸ਼ਾਰੇ ਤੇ ਚੱਲ ਰਹੇ ਆ, ਉਹਨਾਂ ਵੱਲੋਂ ਇਤਿਹਾਸ ਨੂੰ ਦੁਹਰਾਉਂਦੇ ਹੋਏ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਗਿਆ। ਮੈਂ ਜਿਹੜੇ ਇਹਨਾਂ ਦੇ ਆਗੂ ਨੇ, ਜਿਹੜੇ ਦਿੱਲੀ ਦਰਬਾਰ 'ਚ ਬੈਠੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਸਿੱਖ ਕੌਮ ਹੈ, ਇਹ ਸਿੱਖ ਕੌਮ ਟੈਂਕਾਂ ਤੋਪਾਂ ਤੋਂ ਨਹੀਂ ਡਰੀ। ਤੇ ਇਹਨਾਂ ਵਰਗੇ ਜਿਹੜੇ ਤੁਹਾਡੇ ਹੈ ਚੰਦੂ ਮਾਜਰੇ ਵਰਗੇ, ਬੀਬੀ ਜਗੀਰ ਕੌਰ, ਰਖੜਾ, ਇਆਲੀ, ਢੀਂਡਸਾ, ਕਾਲਕਾ, ਦਾਦੂਵਾਲ, ਗਿਆਨੀ ਹਰਪ੍ਰੀਤ ਸਿੰਘ, ਹੋਰ ਬੜੀ ਲੰਬੀ ਫੇਰ ਲਿਸਟ ਹੈ, ਇਹਨਾਂ ਵਰਗੇ ਤੋਂ ਡਰਨਗੇ? ਤੁਸੀਂ ਆਪ ਦਿੱਲੀ ਵਾਲੇ ਜਾਣਦੇ ਹੋ ਕਿ ਜਦ ਸਿੱਖ ਕੌਮ ਆਪਣੇ ਤੇ ਆ ਜਾਏ, ਜਦ ਸਿੱਖ ਕੌਮ ਨੂੰ ਨਜ਼ਰ ਆਏ ਕਿ ਸਾਡੇ ਗੁਰੂ ਧਾਮਾਂ ਤੇ ਹਮਲੇ ਹੋ ਰਹੇ ਹੈ, ਤਾਂ ਸਿੱਖ ਕੌਮ ਇਹਨਾਂ ਵਰਗਿਆਂ ਦੇ ਜਿਹੜੇ ਮਨਸੂਬੇ ਆ ਉਹ ਫੇਲ ਕਰ ਦਿੰਦੀ ਹੈ। ਤੁਸੀਂ ਅਜਮਾਇਆ, ਤੁਹਾਡੇ ਸਾਹਮਣੇ ਹੈ ਕਿ ਇਹ ਸਾਰੇ ਅੱਜ ਸਿੱਖ ਕੌਮ ਦੇ ਵਿੱਚ ਗੱਦਾਰ ਅਖਵਾਏ ਜਾਂਦੇ ਆ। ਇਹਨਾਂ ਦੇ ਜਿਹੜੇ ਮਨਸੂਬੇ ਸੀਗੇ, ਜਿਹੜੀ ਸਕ੍ਰਿਪਟ ਇਹਨਾਂ ਨੂੰ ਦਿੱਲੀ ਤੋਂ ਲਿਖ ਕੇ ਦਿੱਤੀ ਗਈ ਸੀਗੀ, ਉਹ ਤੁਹਾਡੀ ਫਲੌਪ ਹੋ ਗਈ ਪੰਜਾਬ ਦੇ ਅੰਦਰ ਦਿੱਲੀ ਵਾਲਿਓ। ਇਹ ਤਾਂ ਕੌਮ ਦੇ ਗੱਦਾਰ ਹੈ ਹੀ ਨੇ, ਪਰ ਅੱਜ ਤੁਸੀਂ ਅੱਜ ਤੁਸੀਂ ਵੀ ਪੰਜਾਬ ਦੇ ਅੰਦਰ ਸਿੱਖਾਂ ਦੇ ਦਿਲਾਂ ਦੇ ਅੰਦਰ ਕਿਤੇ ਖੜਨ ਜੋਗੇ ਨਹੀਂ ਰਹੇ। ਹੁਣ ਤੁਸੀਂ ਨਵਾਂ ਸ਼ਾਗਿਰਦ ਪੈਦਾ ਕਰ ਦਿੱਤਾ, ਬਾਬਾ ਹਰਨਾਮ ਸਿੰਘ ਧੂਮਾ। ਮੈਂ ਕਹਿੰਦਾ ਬਾਬਾ ਹਰਨਾਮ ਸਿੰਘ ਧੂਮਾ ਜੀ ਨੂੰ ਸ਼ਰਮ ਆਣੀ ਚਾਹੀਦੀ ਹੈ। ਤੁਸੀਂ ਐ ਤਾਂ ਦੇਖ ਲਓ ਤੁਸੀਂ ਕਿਸ ਟਕਸਾਲ ਦੇ ਮੁਖੀ ਹੋ। ਤੁਸੀਂ ਉਸ ਟਕਸਾਲ ਦੇ ਮੁਖੀ ਹੋ ਜਿਹਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਨੂੰ ਆਪਣੇ ਉੱਪਰ ਲਿਆ ਸੀਗਾ, ਉਹ ਸ਼ਹੀਦੀ ਪ੍ਰਾਪਤ ਕੀਤੀ ਸੀਗੀ, ਸ਼੍ਰੀ ਦਰਬਾਰ ਸਾਹਿਬ ਨੂੰ ਬਚਾਇਆ ਸੀਗਾ।
ਪਰ ਅੱਜ ਤੁਸੀਂ ਉਸੇ ਟਕਸਾਲ ਦੇ ਮੁਖੀ ਹੋ ਕੇ ਸ੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ। ਸ੍ਰੀ ਦਰਬਾਰ ਸਾਹਿਬ ਨਹੀਂ ਟੁਰ ਪਿਆ ਘੇਰਾ ਪਾਉਣ ਵਾਸਤੇ। ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਆਪਣੀ ਜਿਹੜੀ ਟਕਸਾਲ ਹੈ, ਦਮਦਮੀ ਟਕਸਾਲ, ਉਹਦਾ ਉਹਦੀ ਨਾਮ ਦਾ ਤਾਂ ਕੋਈ ਲਾਜ ਰੱਖ ਲੈਂਦੇ, ਪਰ ਨਹੀਂ, ਤੁਸੀਂ ਇਹ ਦਿੱਲੀ ਵਾਲੇ ਦੇ ਇਸ਼ਾਰੇ ਤੇ, ਕਿਉਂਕਿ ਤੁਸੀਂ ਤਾਜ਼ੇ ਤਾਜ਼ੇ ਕੁੰਭ ਦੇ ਮੇਲੇ ਵਿੱਚ ਡੁਬਕੀ ਮਾਰ ਕੇ ਆਏ ਹੋ, ਤਾਜ਼ਾ ਤਾਜ਼ਾ ਤੁਸੀਂ ਬੀਜੇਪੀ ਦੇ ਬਰਾਂਡੇ ਦੇ ਵਿੱਚ ਝੂਟੇ ਝੂਲ ਕੇ ਆਏ ਹੋ, ਉਹਨਾਂ ਦੇ ਇਸ਼ਾਰਿਆਂ ਤੇ ਉਹਨਾਂ ਨੇ ਤੁਹਾਨੂੰ ਸਕ੍ਰਿਪਟ ਲਿਖ ਕੇ ਭੇਜਤੀ, ਤਾਂ ਤੁਸੀਂ ਜਿਹੜੇ ਭਾਜਪਾ ਸਪਾਂਸਰ ਲੋਕ ਸੀਗੇ ਸਾਰੇ ਪਹੁੰਚ ਗਏ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਉਣ ਵਾਸਤੇ। ਤੁਹਾਡੇ ਲੋਕਾਂ ਨੂੰ ਸ਼ਰਮ ਨਹੀਂ ਆਈ? ਕੀ ਜਵਾਬ ਦਿਓਗੇ ਆਪਣੀ ਨਸਲਾਂ ਨੂੰ? ਕੀ ਜਵਾਬ ਦਿਓਗੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕਿ ਅਸੀਂ ਉਹ ਗੱਦਾਰ ਆ ਜਿਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਸੀਗਾ? ਅੱਜ ਤੁਸੀਂ ਦਰਬਾਰ ਸਾਹਿਬ ਨੂੰ ਘੇਰਾ ਪਾਉਣ ਪਹੁੰਚ ਗਏ, ਸ਼੍ਰੋਮਣੀ ਕਮੇਟੀ ਵਾਸਤੇ ਹਾਏ ਹਾਏ ਕਰਨ ਵਾਸਤੇ ਪਹੁੰਚ ਗਏ। ਤੁਸੀਂ ਕੀ ਕੀਤਾ ਕੌਮ ਦੇ ਲਈ? ਦੱਸੋ ਨਾ, ਕਿਸ ਮਸਲੇ ਤੇ ਬੋਲੇ ਹੋ? ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਤੇ ਬੋਲੇ ਹੋ? ਕਿਸਾਨੀ ਮਸਲੇ ਤੇ ਬੋਲੇ ਹੋ? ਸੰਤ ਭਿੰਡਰਾਂ ਵਾਲੇ ਨੂੰ ਅੱਜ ਤਿੰਨ ਦਿਨ ਚਾਰ ਦਿਨ ਪਹਿਲਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜ ਕੇ ਆਤੰਕਵਾਦੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ, ਅਮਿਤ ਸ਼ਾਹ ਜੀ ਵੱਲੋਂ। ਤੁਹਾਡੇ ਲਫ਼ਜ਼ ਖੁੱਲੇ? ਕਿੱਥੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ? ਕਿਉਂ ਨਹੀਂ ਗ੍ਰਹਿ ਮੰਤਰੀ ਦੇ ਘਰ ਦੇ ਬਾਹਰ ਜਾ ਕੇ ਧਰਨਾ ਲਾਇਆ? ਕੋਈ ਮਤਾ ਪਾਸ ਕੀਤਾ ਨਿੰਦਕਯੋਗ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਜਲਾਸ ਦੇ ਅੰਦਰ ਨਿੰਦਕਯੋਗ ਮਤਾ ਪਾਸ ਕੀਤਾ ਗਿਆ ਸੰਤ ਭਿੰਡਰਾਂ ਵਾਲੇ ਨੂੰ ਆਤੰਕਵਾਦੀ ਕਹਿਣ ਤੇ। ਤੁਸੀਂ ਕੀ ਕੀਤਾ? ਤੁਸੀਂ ਅੱਜ ਤੱਕ ਕਿਸੇ ਸਿੱਖ ਕੌਮ ਦੇ ਮਸਲੇ ਤੇ ਬੋਲੇ ਹੋ? ਨਾਲ ਹੀ ਮੈਂ ਕਹਿਣਾ ਚਾਹਾਂਗਾ ਦਿੱਲੀ ਵਾਲਿਆਂ ਨੂੰ, ਇਹ ਤੁਸੀਂ ਜਿਹੜੇ ਡੋਗਰੇ ਭੇਜੇ ਨੇ ਨਾ, ਐਸੇ ਕਈ ਡੋਗਰੇ ਸਿੱਖ ਕੌਮ ਦੇ ਅੰਦਰ ਆਏ ਔਰ ਸਿੱਖ ਕੌਮ ਨੇ ਉਹਨਾਂ ਨੂੰ ਪਛਾੜ ਕੇ ਭੇਜਿਆ, ਮੂੰਹ ਦੀ ਖਾਣੀ ਪਈ ਉਹਨਾਂ ਨੂੰ, ਸਿੱਖ ਕੌਮ ਦੇ ਖੜੀ ਹੋਈ। ਤੁਸੀਂ ਵਾਰ-ਵਾਰ ਇਹ ਡੋਗਰਿਆਂ ਨੂੰ ਭੇਜ ਕੇ ਸਿੱਖ ਕੌਮ ਦਾ ਬੁਖਾਰ ਚੈੱਕ ਨਾ ਕਰੋ। ਜਿਸ ਦਿਨ ਸਿੱਖ ਕੌਮ ਦਾ ਟੈਂਪਰੇਚਰ ਹਾਈ ਹੋ ਗਿਆ, ਇਹ ਡੋਗਰੇ ਪੰਜਾਬ ਦੇ ਅੰਦਰ ਲੱਭਣੇ ਨਹੀਂ। ਤੇ ਤੁਹਾਡੀ ਤੁਹਾਨੂੰ ਹਰਿਆਣਾ ਬਾਰਡਰ ਟੱਪਣ ਦੇਣਾ ਜਿਹੜੇ ਦਿੱਲੀ ਵਾਲੇ ਨੇ, ਜਿਹੜੇ ਬਾਰ-ਬਾਰ ਜਾ ਕੇ ਸਿੱਖ ਕੌਮ ਦੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਉੱਤੇ ਜਾ ਕੇ ਕਬਜ਼ੇ ਕਰਨ ਦੀ ਜਿਹੜੀ ਗੱਲਾਂ ਕਰ ਰਹੇ ਹੋ। ਐਸੇ ਡੋਗਰੇ ਕਈ ਆਏ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ੇ ਕਰਨ ਦੀ, ਸਾਡੇ ਧਾਰਮਿਕ ਸਥਾਨਾਂ ਦੇ ਕਬਜ਼ੇ ਕਰਨ ਦੀ, ਸਾਡੇ ਤਖਤ ਦੇ ਉੱਤੇ ਕਬਜ਼ੇ ਕਰਨ ਦੀ। ਪੁੱਠੇ ਪੈਰੀ ਵਾਪਸ ਭੇਜਿਆ ਸਿੱਖ ਕੌਮ ਨੇ। ਇਹ ਵੀ ਆ ਗਏ ਔਰ ਇਹ ਵੀ ਆਣਗੇ, ਉਹ ਦਿੱਲੀ ਤੁਹਾਡੇ ਕੋਲ ਹੀ ਆਣਗੇ, ਕਿਉਂਕਿ ਇਹਨਾਂ ਦੀ ਜਗ੍ਹਾ ਪੰਜਾਬ ਦੇ ਵਿੱਚ ਬਚੀ ਨਹੀਂ। ਹੁਣ ਸਮਾਂ ਆਏਗਾ ਤੇ ਬਾਰਡਰ ਤੋਂ ਟੱਪ ਕੇ ਨਹੀਂ, ਭੱਜ ਕੇ ਆਣਗੇ ਪੰਜਾਬ ਤੋਂ ਇਹ ਲੋਕ, ਜਦ ਇਹਨਾਂ ਨੂੰ ਸਿੱਖ ਕੌਮ ਭਜਾਏਗੀ ਪੰਜਾਬ ਦੇ ਵਿੱਚੋਂ। ਜਿਹੜੇ ਵੀ ਇਹ ਲੋਕ ਅੱਜ ਗਏ ਨੇ ਨਾ, ਜਿਨ੍ਹਾਂ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਇਆ, ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਤੁਸੀਂ ਘੇਰਾ ਪਾਇਆ। ਤੁਸੀਂ ਗੱਲਾਂ ਕਰਦੇ ਹੋ ਚੁਰਾਸੀ ਦੀ, ਆ ਤੁਸੀਂ ਆਪ ਕੀ ਕੀਤਾ? ਆ ਤੁਸੀਂ ਫਿਰ ਇਤਿਹਾਸ ਦੁਹਰਾਤਾ। ਤੁਸੀਂ ਚੁਰਾਸੀ ਯਾਦ ਦਵਾਈ ਅੱਜ। ਜਿਵੇਂ ਚੁਰਾਸੀ ਵਿੱਚ ਸ਼੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਸੀਗਾ, ਤੁਸੀਂ ਘੇਰਾ ਪਾ ਕੇ ਯਾਦ ਦਵਾਤਾ ਅੱਜ ਦੀ ਪਨੀਰੀ ਨੂੰ ਕਿ ਇਸੇ ਤਰ੍ਹਾਂ ਸ਼੍ਰੀ ਦਰਬਾਰ ਸਾਹਿਬ ਦੇ ਚੁਰਾਸੀ ਦੇ ਵਿੱਚ ਘੇਰਾ ਪਾਇਆ ਸੀਗਾ, ਆ ਤੁਸੀਂ ਪਾ ਲਿਆ।
ਮੈਂ ਦਿੱਲੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਇਹ ਡੋਗਰੇ ਸਾਡੇ ਵਾਸਤੇ ਮਜ਼ਾਕ ਨੇ। ਇਹਨਾਂ ਨੂੰ ਅਸੀਂ ਚੁਟਕੀਆਂ 'ਚ ਭਜਾ ਦਈਏ, ਚੁਟਕੀਆਂ 'ਚ। ਇਹ ਹਾਲ ਤੁਸੀਂ ਦੇਖ ਲਓ, ਕੀ ਇਹਨਾਂ ਦਾ ਹਾਲ। ਇਹਨਾਂ ਕੋਲ ਬੰਦੇ ਇਕੱਠੇ ਨਹੀਂ ਹੁੰਦੇ, ਰੋਜ਼ ਅਪੀਲਾਂ ਪਾਣੀਆਂ ਪੈਂਦੀਆਂ ਜੀ, ਤੂੰ ਪੰਜ ਲੈ ਕੇ ਆ ਜਾ, ਤੂੰ ਦਸ ਲੈ ਕੇ ਆ ਜਾ, ਤੂੰ ਪੰਦਰਾਂ ਲੈ ਕੇ ਆ ਜਾ। ਦੂਜੀ ਗੱਲ ਮੈਂ ਪੁੱਛਣਾ ਚਾਹਾਂਗਾ, ਇਹ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਤੁਸੀਂ ਤਾਂ ਫਟਾਫਟ ਦਿੱਲੀ ਦਾ ਬਾਰਡਰ ਪਾਰ ਕਰਕੇ, ਹਰਿਆਣਾ ਦਾ ਬਾਰਡਰ ਪਾਰ ਕਰਕੇ ਉੱਥੇ ਧਰਨੇ ਦੇਣ ਪਹੁੰਚ ਗਏ ਹੋ। ਸਭ ਤੋਂ ਵੱਡੇ ਤੇ ਤੁਸੀਂ ਗੱਦਾਰ ਹੋ ਕੌਮ ਦੇ। ਤੁਹਾਨੂੰ ਰਸਤੇ ਦੇ ਵਿੱਚੋਂ ਸ਼ੰਭੂ ਬਾਰਡਰ ਨਜ਼ਰ ਨਹੀਂ ਆਇਆ? ਤੁਹਾਨੂੰ ਉੱਥੇ ਕਿਸਾਨਾਂ ਨਾਲ ਜੋ ਕੀਤਾ ਗਿਆ ਜ਼ੁਲਮ, ਉਹ ਨਜ਼ਰ ਨਹੀਂ ਆਇਆ? ਹਿੰਮਤ ਸੀ ਨਾ ਤਾਂ ਉੱਥੇ ਖੜ ਕੇ ਦੋ ਮਿੰਟ ਦੀ ਬਾਈਟ ਪਾਉਂਦੇ ਵੀ ਦਿੱਲੀ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ, ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਔਰ ਪੰਜਾਬ ਦੀ ਸਰਕਾਰ ਹੈ, ਉਹਨਾਂ ਨੇ ਗਲਤ ਕੀਤਾ ਕਿਸਾਨਾਂ ਨਾਲ। ਤੁਹਾਨੂੰ ਉੱਥੇ ਕਿਸਾਨਾਂ ਨਾਲ ਜੋ ਜ਼ੁਲਮ ਹੋਇਆ ਸੜਕ ਤੇ ਨਜ਼ਰ ਨਹੀਂ ਆਇਆ? ਜੋ ਕਿਸਾਨਾਂ ਦੇ ਤੰਬੂ ਪੱਟੇ ਗਏ, ਸਟੇਜ ਪੱਟੇ ਗਏ, ਤੁਹਾਨੂੰ ਹਾਈਵੇ ਤੇ ਨਜ਼ਰ ਨਹੀਂ ਆਇਆ? ਔਰ ਤੁਸੀਂ ਕੀ ਗੱਲਾਂ ਕਰੋਗੇ? ਤੁਹਾਨੂੰ ਤੇ ਆਪਣੀ ਜਿਹੜੀ ਤੁਹਾਡੀ ਪਾਰਟੀ ਬਣਾਈ ਹੈ ਸ਼੍ਰੋਮਣੀ ਅਕਾਲੀ ਦਲ ਟੋਕਰੀ ਦਿੱਲੀ ਜਿਹੜੀ ਸਟੇਟ ਹੈ, ਉਹਨੂੰ ਤੁਸੀਂ ਨਾਮ ਬਦਲ ਲਓ, ਤੁਸੀਂ ਸ਼੍ਰੋਮਣੀ ਅਕਾਲੀ ਦਲ ਕਬਜ਼ਾ ਪਾਰਟੀ ਕਰ ਲਓ। ਤੁਸੀਂ ਪਹਿਲੇ ਰਾਤ ਦੇ ਬਾਰਾਂ ਵਜੇ ਸਰਕਾਰੀ ਸ਼ਹਿ ਤੇ ਸਰਕਾਰ ਦੀ ਪੁਲਿਸ ਬੁਲਾ ਕੇ ਸਿੱਖਾਂ ਨੂੰ ਧੱਕੇ ਮਾਰ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ। ਅੱਜ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਏ, ਸ਼੍ਰੀ ਦਰਬਾਰ ਸਾਹਿਬ ਪਹੁੰਚ ਗਏ, ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਕਰਨ ਵਾਸਤੇ ਪਹੁੰਚ ਗਏ। ਤੁਹਾਡਾ ਤਾਂ ਕੰਮ ਹੀ ਕਬਜ਼ੇ ਕਰਨ ਦਾ। ਤੁਸੀਂ ਪੰਜਾਬ ਪਹੁੰਚ ਗਏ, ਪਹਿਲੇ ਦਿੱਲੀ ਵਾਲਿਆਂ ਨੂੰ ਜਵਾਬ ਦਿਓ। ਦਿੱਲੀ ਸੰਗਤ ਜਵਾਬ ਮੰਗਦੀ ਹੈ। ਸਰਦਾਰ ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋਂ ਜੀ, ਸਕੂਲਾਂ ਦਾ ਸੱਤ ਸੌ ਕਰੋੜ ਰੁਪਈਆ ਕਿੱਥੇ ਹੈ? ਡਿਲੋਇਟ ਕੰਪਨੀ ਦੀ ਰਿਪੋਰਟ ਕਿੱਥੇ ਹੈ? ਇੱਕ ਸੌ ਤੇਈ ਕਰੋੜ ਰੁਪਇਆ ਜਿਹੜਾ ਛੱਡ ਕੇ ਗਏ ਸੀਗੇ ਸਰਦਾਰ ਪਰਮਜੀਤ ਸਿੰਘ ਸਰਨਾ, ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਿੱਥੇ ਹੈ? ਕਿੱਥੇ ਗਿਆ ਹਜ਼ਾਰਾਂ ਕਰੋੜ ਰੁਪਇਆ ਦਿੱਲੀ ਕਮੇਟੀ ਦਾ, ਉਹ ਦੱਸੋ। ਦਿੱਲੀ ਦੇ ਇਤਿਹਾਸਿਕ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਬੀਜੇਪੀ ਵਾਸਤੇ ਜਾ ਕੇ ਵੋਟਾਂ ਮੰਗੀਆਂ, ਤੁਸੀਂ ਕੀ ਕਾਰਵਾਈ ਕੀਤੀ ਕੌਮ ਨੂੰ ਇਹ ਦੱਸੋ। ਗੁਰਦੁਆਰੇ ਬੰਗਲਾ ਸਾਹਿਬ ਦੀ ਸਰਾਂ ਦੇ ਵਿੱਚ ਸ਼ਰਾਬ ਪੀਂਦੇ ਲੋਕ ਪਕੜੇ ਗਏ, ਤੁਹਾਡੇ ਮੈਂਬਰ ਨੇ ਉਹਨਾਂ ਦੇ ਕਮਰੇ ਬੁੱਕ ਕਰਾਏ ਸੀਗੇ, ਤੁਸੀਂ ਉਸ ਮੈਂਬਰ ਤੇ ਕੀ ਐਕਸ਼ਨ ਲਿਆ, ਉਹਦੀ ਗੱਲ ਦੱਸੋ। ਤੁਸੀਂ ਕੀ ਕਰੋਗੇ? ਤੁਸੀਂ ਕੋਈ ਸੰਤ ਭਿੰਡਰਾਂਵਾਲੇ ਨੂੰ ਆਤੰਕਵਾਦੀ ਕਿਹਾ ਗਿਆ, ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਕੋਈ ਨਿੰਦਾ ਕੀਤੀ? ਦੱਸੋ ਕੌਮ ਨੂੰ। ਨਹੀਂ। ਕਿਸਾਨਾਂ ਨਾਲ ਜਿਹੜੇ ਤੁਸੀਂ ਲੋਕ, ਤੁਹਾਡੇ ਵਰਗੇ ਦਿਖਾਵੇ ਵਾਲੇ ਲੋਕ ਮੈਂ ਅੱਜ ਤੱਕ ਨਹੀਂ ਦੇਖੇ। ਤੁਹਾਡੇ ਸਾਹਮਣੇ ਤਾਂ ਮੈਂ ਕਹਿੰਦਾ ਗਿਰਗਿਟ ਵੀ ਫੇਲ ਹੈ, ਗਿਰਗਿਟ ਨੂੰ ਵੀ ਸ਼ਰਮ ਆ ਗਈ, ਉਹ ਘਰੋਂ ਬਾਹਰ ਨਹੀਂ ਨਿਕਲ ਰਹੀ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਵਰਗੇ ਦੀ ਸ਼ਕਲਾਂ ਵੇਖ ਕੇ। ਉਹ ਕਹਿੰਦੀ ਹੈ, ਇਹ ਤੇ ਮੇਰੇ ਤੋਂ ਮੇਰੇ ਤੋਂ ਹੀ ਵੱਡੇ ਗਿਰਗਿਟ ਨੇ, ਮੈਂ ਕੀ ਕਰਨਾ ਬਾਹਰ ਆ ਕੇ। ਦੋਨੋਂ ਘੁੰਮਦੇ ਰਹੇ ਨੇ, ਦੋਨੋਂ ਗਿਰਗਿਟ ਬਣ ਕੇ, ਹਰਮੀਤ ਸਿੰਘ ਕਾਲਕਾ, ਜਗਦੀਪ ਸਿੰਘ ਕਾਹਲੋਂ। ਤੁਸੀਂ ਉੱਥੇ ਜਾ ਕੇ ਰੋਸ ਧਰਨੇ ਲਾਓਗੇ? ਤੁਸੀਂ ਇੰਨੇ ਲਾਇਕ ਹੋ? ਪਹਿਲੇ ਇਸ ਲਾਇਕ ਤਾਂ ਬਣ ਜਾਓ ਕਿ ਤੁਸੀਂ ਰੋਸ ਧਰਨੇ ਕਰ ਸਕੋ।
ਤੁਹਾਡਾ ਪੋਸਟਰ ਗਲਤ ਸੀ। ਤੁਹਾਨੂੰ ਪੋਸਟਰ ਤੇ ਰੋਸ ਧਰਨਾ ਹੀ ਲਿਖਣਾ ਚਾਹੀਦਾ ਸੀਗਾ। ਤੁਸੀਂ ਲਿਖਣਾ ਚਾਹੀਦਾ ਸੀਗਾ ਦਿੱਲੀ ਤੋਂ ਆਏ ਬੀਜੇਪੀ ਦੇ ਚਾਟੂਕਾਰਤਾ ਵੱਲੋਂ ਰੋਸ ਧਰਨਾ। ਸੋ ਹਰਮੀਤ ਸਿੰਘ ਕਾਲਕਾ ਜੀ ਔਰ ਜਗਦੀਪ ਸਿੰਘ ਕਾਹਲੋਂ ਜੀ, ਪਹਿਲੇ ਆਪਣੀ ਗੱਲ ਕਰੋ। ਪਹਿਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਬਰਬਾਦ ਕੀਤੀ ਹੈ, ਉਹਦਾ ਜਵਾਬ ਦਿਓ। ਆ ਸਾਡੇ ਮਨਾਂ ਵਿੱਚ ਰੋਸ ਹੈ ਤੁਹਾਡੇ ਲਈ, ਜੋ ਤੁਸੀਂ ਹਾਲਾਤ ਬਣਾਏ ਆ ਦਿੱਲੀ ਕਮੇਟੀ ਦੇ। ਕੀ ਕੁਝ ਤੁਹਾਡੇ ਮੈਂਬਰ ਕਰ ਰਹੇ ਹੋ, ਮੈਂ ਬੋਲਣ ਤੇ ਆਵਾਂ, ਵੀਡੀਓ ਬੜੀ ਲੰਬੀ ਹੋ ਜਾਏਗੀ। ਏਸੀ ਚੁੱਕ ਕੇ ਤੁਹਾਡੇ ਮੈਂਬਰ ਘਰ ਲੈ ਜਾਂਦੇ ਆ। ਜਦ ਮੈਂ ਉਹਦੀ ਆਵਾਜ਼ ਚੁੱਕਣਾ ਤਾਂ ਉਹ ਏਸੀ ਚੱਦਰ 'ਚ ਬੰਨ੍ਹ ਕੇ ਇੰਸਟੀਚਿਊਟ ਦੇ ਵਾਪਸ ਲੈ ਕੇ ਰੱਖ ਦਿੰਦੇ ਆ। ਇਹ ਤਾਂ ਤੁਹਾਡੇ ਮੈਂਬਰ ਕਰ ਰਹੇ ਆ। ਤੁਸੀਂ ਜਾ ਕੇ ਰੋਸ ਧਰਨੇ ਲਾਓਗੇ, ਤੁਸੀਂ ਕੌਮ ਦੀ ਬਾਗਡੋਰ ਸਾਂਭੋਗੇ? ਤੁਹਾਡੇ ਵਰਗੇ ਲੋਕ ਜਿਹੜੇ ਲੁੱਟ ਕੇ ਖਾ ਗਏ ਦਿੱਲੀ ਕਮੇਟੀ ਨੂੰ। ਹੁਣ ਮੈਂ ਵਾਪਸ ਆਵਾਂ ਆਪਣੀ ਗੱਲ ਤੇ। ਮੈਂ ਦਿੱਲੀ ਦਰਬਾਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਨਾ ਬਾਰ-ਬਾਰ ਜਿਹੜਾ ਸਿੱਖ ਕੌਮ ਦਾ ਬੁਖਾਰ ਆ ਉਹ ਚੈੱਕ ਕਰੋ, ਨਾ ਗਰੀਸ ਲਾ ਲਾ ਕੇ ਸਪਰਿੰਗ ਚੈੱਕ ਕਰੋ। ਜਿਹਦੇ ਸਪਰਿੰਗ ਜ਼ਿਆਦਾ ਉਛਲ ਗਿਆ ਤੇ ਜਿਹੜੇ ਤੁਸੀਂ ਡੋਗਰੇ ਪੰਜਾਬ ਪੈਦਾ ਰੱਖੇ ਹੋਏ ਆ, ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਮਿਲਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।